ਇੰਨੀ ਕੰਮ ਦੀ ਗੱਲ ਤੁਹਾਨੂੰ ਕਿਸੇ ਨੇ ਵੀ ਨਹੀਂ ਦੱਸਣੀ। ਸਤਿ ਸ਼੍ਰੀ ਅਕਾਲ, ਮੈਂ ਦੱਸਣ ਲੱਗੀ ਹਾਂ। ਆਪਾਂ ਜੀ ਇਹ ਲਈਆਂ 9 ਲੌਕ ਟਾਈਲਾਂ, ਜਿਵੇਂ ਬਹੁਤਿਆਂ ਦੇ ਘਰਾਂ ਦੇ ਆਪਣੇ ਇਦਾਂ ਦੀ ਫਰਸ਼ ਲੱਗੀ ਆ, ਆਂਢ ਗੁਆਂਢ 'ਚ ਲੱਗੀ ਆ। 3 ਕਿਲੋ ਆਪਾਂ ਲਿਆ ਹੈਗਾ ਜੀ ਸੀਮੈਂਟ। ਜਿਹੜੀ ਬਰੇਤੀ ਹੁੰਦੀ ਉਹ ਆਪਾਂ ਨੂੰ ਬਸ ਨਾਮ ਮਾਤਰ ਦੀ ਚਾਹੀਦੀ ਹੈ, ਸੀਮੈਂਟ ਹੀ ਆਪਾਂ ਨੂੰ ਨਿਰੇ ਵਾਂਗੂ ਚਾਹੀਦਾ। ਤੇ ਇੱਥੇ ਆਪਾਂ ਇਹ ਚੁੱਲ੍ਹਾ ਬਣਾਵਾਂਗੇ ਜਿਹੜਾ ਕਿ ਸਾਰੀ ਉਮਰ ਨਹੀਂ ਟੁੱਟਦਾ। ਜਿਵੇਂ ਕਿ ਹੁਣ ਆਪਾਂ ਨਿੱਕੀਆਂ ਜਿਹੀਆਂ ਚੁੱਲ੍ਹੀਆਂ ਲਿਆਉਣੇ ਆ ਹੈ ਨਾ, ਵੀ 150 ਦੀ ਚੁੱਲ੍ਹੀ ਲਿਆਂਦੀ, ਟੁੱਟ ਗਈ ਹੈ ਨਾ, ਇੱਕ ਸੀਜ਼ਨ ਵੀ ਨਹੀਂ ਉਹ ਚੁੱਲ੍ਹੇ ਕੱਢਦੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਵੀਡੀਓ ਬਹੁਤ ਕੰਮ ਦੀ ਹੈਗੀ ਹੈ। ਟਾਈਲਾਂ ਨੂੰ ਆਪਾਂ ਤਰ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਥੋੜ੍ਹੇ ਥੋੜ੍ਹੇ ਪਾਣੀ ਨਾਲ ਜ਼ਰੂਰ ਇਹਨਾਂ ਨੂੰ ਤਾਰਾ ਜਿਹੜਾ ਕਰ ਲੈਣਾ, ਕਿਉਂਕਿ ਮਿੱਟੀ ਮੁੱਟੀ ਲੱਗੀ ਹੁੰਦੀ ਹੈ ਤੇ ਉਹ ਜਿਹੜੀ ਆਪਣੀ ਲਹਿ ਜੇ। ਵੈਸੇ ਤਾਂ ਕੀ ਚੁੱਲ੍ਹਾ ਕਹਿੰਦੇ ਹੁੰਦੇ ਆ ਵੀ ਉਹ ਚਾਹੀਦਾ ਹੁੰਦਾ ਗਾ ਆਪਾਂ ਨੂੰ ਮਿੱਟੀ ਦਾ ਹੈ ਨਾ, ਪਰ ਹੁਣ ਮਿੱਟੀਆਂ ਮਿਲਦੀਆਂ ਹੀ ਨਹੀਂ ਹੈਗੀਆਂ ਤੇ ਇਹ ਸਭ ਦੀ ਮਜਬੂਰੀ ਹੈਗੀ ਆ ਵੀ ਚੁੱਲ੍ਹੇ ਆ ਜਿਹੜੇ ਉਹ ਪੱਕੇ ਹੀ ਆਪਾਂ ਨੂੰ ਲੈਣੇ ਪੈਂਦੇ ਆ। ਤੇ ਪਹਿਲਾਂ ਤਾਂ ਸੀਮੈਂਟ ਦੇ ਚੁੱਲ੍ਹੇ ਬਹੁਤ ਹੰਢਦੇ ਹੁੰਦੇ ਸੀ, ਜਦੋਂ ਵੀ ਆਪਾਂ ਮੁੱਲ ਸੀਮੈਂਟ ਦੇ ਚੁੱਲ੍ਹੇ ਲੈਂਦੇ ਹੈ ਨਾ, ਤਾਂ ਉਹ ਕਾਫੀ ਸਮਾਂ ਚੱਲਦੇ ਸੀਗੇ। ਪਰ ਹੁਣ ਅੱਜ ਕੱਲ੍ਹ ਜੇ ਲਿਆਉਣੇ ਆ ਹੈ ਨਾ, ਉਹਦੀ ਇੱਕ ਸੀਜ਼ਨ ਬਾਅਦ ਹੀ ਜਿਹੜਾ ਚੁੱਲ੍ਹਾ ਟੁੱਟ ਜਾਂਦਾ। ਫਿਰ ਨਿੱਤ ਦੀ ਮਿਹਨਤ ਨਾਲੋਂ ਤੇ ਇਹ ਤੁਸੀਂ ਪੱਕਾ ਕੰਮ ਕਰ ਲਓ। ਜੇ ਤਾਂ ਤੁਹਾਡੇ ਘਰੇ ਇੱਦਾਂ ਦੀ ਸ਼ੇਪ ਵਾਲੀਆਂ ਟਾਈਲਾਂ ਹੈਗੀਆਂ ਤਾਂ ਠੀਕ ਹੈ, ਨਹੀਂ ਕਿਸੇ ਆਂਢ ਗੁਆਂਢ ਤੋਂ ਲੈ ਲਓ। ਜੇ ਤੁਸੀਂ ਨਵੀਆਂ ਵੀ 9 ਟਾਈਲਾਂ ਲੈ ਕੇ ਬਣਾ ਲਓਗੇ ਹੈ ਨਾ, ਤਾਂ ਵੀ ਤੁਸੀਂ ਫਾਇਦੇ ਦੇ ਵਿੱਚ ਰਹੋਗੇ। ਇੱਥੇ ਹੁਣ ਆਪਾਂ ਇਹ ਚੁੱਲ੍ਹਾ ਅੱਜ ਬਣਾਉਣ ਲੱਗੇ ਸੀ, ਮੈਂ ਕਿਹਾ ਵੀਡੀਓ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਵੇ, ਕਿਉਂਕਿ ਇਹ ਕੰਮ ਦੀ ਗੱਲ ਆ ਤੇ ਕਦੇ ਵੀ ਇਹ ਚੁੱਲ੍ਹਾ ਜਿਹੜਾ ਟੁੱਟਦਾ ਨਹੀਂ ਹੈਗਾ। ਇਹ 3 ਕਿਲੋ ਆਪਾਂ ਸੀਮੈਂਟ ਲਿਆ, ਨਿਰੇ ਵਾਂਗੂ ਸੀਮੈਂਟ ਇਹ 'ਚ ਲੱਗਦਾ ਤੇ ਬਰੇਤੀ ਬਿਲਕੁਲ ਆਪਾਂ ਨਾਮ ਮਾਤਰ ਜੀ, ਜਿਵੇਂ ਇੱਕ ਕੌਲਾ ਛੋਟਾ ਜਿਹਾ ਆਪਾਂ ਬਰੇਤੀ ਦਾ ਲਿਆ ਹੈਗਾ। ਤੇ ਇਹਨੂੰ ਤੁਸੀਂ ਇੱਦਾਂ ਪਾਣੀ ਦੇ ਵਿੱਚ ਘੋਲ ਲੈਣਾ ਦੋਨਾਂ ਨੂੰ ਮਿਕਸ ਕਰਕੇ। ਆਪਾਂ ਹੱਥ ਦੇ ਉੱਤੇ ਲਿਫਾਫਾ ਵੀ ਚੜ੍ਹਾ ਸਕਦੇ ਹੈਗੇ ਆ ਤੇ ਇਹਨੂੰ ਕਰੰਡੀ ਦੇ ਨਾਲ ਵੀ ਕਰ ਸਕਦੇ। ਦੋਵੇਂ ਤਰੀਕੇ ਜਿਹੜਾ ਵੀ ਤੁਹਾਨੂੰ ਸਹੀ ਲੱਗੇ ਉਹੀ ਤੁਸੀਂ ਕਰ ਲਿਓ। ਬਾਅਦ 'ਚ ਪੋਚਣ ਲਈ ਆਪਾਂ ਨੂੰ ਹੱਥ ਨਹੀਂ ਕਰਨਾ ਪਏਗਾ, ਲਿਫਾਫਾ ਚੜ੍ਹਾਉਣਾ ਪਏਗਾ। ਸਾਡੇ ਵੀ ਚੁੱਲ੍ਹਾ ਅਸੀਂ ਲੈਂਦੇ ਸੀ ਨਾ, ਟੁੱਟ ਜਾਂਦਾ ਸੀ। ਇਹ ਚੁੱਲ੍ਹਾ ਇੰਨਾ ਮਜ਼ਬੂਤ ਹੁੰਦਾ ਵੀ ਇਹ 'ਤੇ ਤੁਸੀਂ ਖੋਏ ਦੇ ਕੜਾਹੇ ਬੇਸ਼ੱਕ ਬਣਾਈ ਚੱਲੋ, ਨਾ ਇਹ ਕੜਾਹੇ ਨਾਲ ਟੁੱਟੇ, ਨਾ ਇਹ ਪਤੀਲੀ ਦੇ ਨਾਲ ਟੁੱਟੇ। ਨਿੱਕਾ ਜਿਹਾ ਇਹਦਾ ਮੂੰਹ ਬਣਦਾ, ਵਿੱਚੇ ਵਿੱਚ ਅੱਗ ਮੱਚੀ ਜਾਂਦੀ। ਬਹੁਤ ਫਾਇਦੇ ਆ, ਜਿਹੜੇ ਚੁੱਲ੍ਹਾ ਬਾਲਦੇ ਆ ਹੈ ਨਾ, ਉਹਨਾਂ ਸਾਰਿਆਂ ਨੂੰ ਪਤਾ ਵੀ ਕਿਹੜੀਆਂ ਕਿਹੜੀਆਂ ਦਿੱਕਤਾਂ ਆਉਂਦੀਆਂ। ਤੇ ਹੁਣ ਆਪਾਂ ਇੱਦਾਂ ਹੱਥ 'ਤੇ, ਕਿਉਂਕਿ ਇਹ ਸੀਮੈਂਟ ਆ ਜਿਹੜਾ ਕਈ ਵਾਰੀ ਹੱਥ ਨੂੰ ਖਾ ਜਾਂਦਾ ਹੈ ਨਾ, ਤਾਂ ਫਿਰ ਕੋਈ ਗਲਵਜ਼ ਵਗੈਰਾ ਜਾਂ ਤੁਸੀਂ ਲਿਫਾਫਾ ਜਿਹੜਾ ਘਰੇ ਉਹ ਚੜ੍ਹਾ ਸਕਦੇ ਆ ਤੇ ਜਾਂ ਤੁਸੀਂ ਕਰੰਡੀ ਹੈ ਜਿਹੜੀ ਉਹ ਯੂਜ਼ ਕਰ ਸਕਦੇ ਆ। ਇਹਨੂੰ ਪਹਿਲਾਂ ਸੁੱਕੇ ਨੂੰ ਇੱਦਾਂ ਜਮਾਂ ਰਲਾ ਲੈਣਾ ਹੁੰਦਾ ਆਪਾਂ, ਬਰੇਤੀ ਤੇ ਸੀਮੈਂਟ। 3 ਕਿਲੋ ਤੁਹਾਡਾ ਸੀਮੈਂਟ ਲੱਗੇਗਾ ਜੀ, 9 ਤੁਹਾਡੀਆਂ ਲੌਕ ਟਾਈਲਾਂ ਲੱਗਣਗੀਆਂ। ਪਰ ਚੁੱਲ੍ਹਾ ਸਾਰੀ ਉਮਰ ਨਹੀਂ ਟੁੱਟਦਾ, ਨਾ ਕੋਈ ਇਹਨੂੰ ਮਿੱਟੀ ਲਾਉਣੀ ਪਵੇ, ਨਾ ਇਹਨੂੰ ਕੋਈ ਪੋਚਾ ਲਾਉਣਾ ਪਵੇ। ਬਹੁਤ ਹੀ ਹੰਢਦਾ ਤੇ ਬੇਸ਼ੱਕ ਤੁਸੀਂ ਮੋਟੀਆਂ ਲੱਕੜਾਂ ਜਿੰਨੀਆਂ ਮਰਜ਼ੀ ਹੈ ਨਾ ਬਾਲੀ ਜਾਓ, ਕੋਈ ਦਿੱਕਤ ਆ ਜਿਹੜੀ ਉਹ ਨਹੀਂ ਆਊਗੀ। ਇੱਦਾਂ ਹੁਣ ਆਪਾਂ ਸੁੱਕਾ ਸੀਮੈਂਟ ਆ ਜਿਹੜਾ ਉਹ ਰਲਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਉਹ ਪਾਣੀ ਪਾਉਣਾ ਸ਼ੁਰੂ ਕਰ ਦੇਣਾ। ਇਹਨੂੰ ਬਾਹਲਾ ਪਤਲਾ ਵੀ ਨਹੀਂ ਰੱਖਣਾ ਤੇ ਇਹਨੂੰ ਆਪਾਂ ਸੰਘਣਾ ਵੀ ਨਹੀਂ ਰੱਖਣਾ। ਹੁਣ ਘੋਲ <laughs> ਵੈਸੇ ਆਪਣਾ ਹੀ ਕੰਮ ਤਾਂ ਹੈ ਨਹੀਂ ਨਾ, ਮਿਸਤਰੀਆਂ ਦਾ ਹੁੰਦਾ, ਪਰ ਜਿਵੇਂ ਜੇ ਮਿਸਤਰੀ ਜੇ ਰੱਖਦੇ ਹੁੰਦੇ ਆ ਨਾ, ਇੱਦਾਂ ਇਹਨੂੰ ਭੋਗ ਵਾਂਗੂ ਜਿਹੜਾ ਜਦੋਂ ਬਣ ਜੇ ਤੇ ਉਦੋਂ ਵੀ ਬਸ ਆਪਾਂ ਚੁੱਲ੍ਹਾ ਬਣਾਉਣਾ ਸ਼ੁਰੂ ਕਰ ਦੇਣਾ। ਹੁਣ ਜਿਸ ਜਗ੍ਹਾ 'ਤੇ ਆਪਾਂ ਚੁੱਲ੍ਹਾ ਬਣਾ ਰਹੇ ਹਾਂ, ਉੱਥੇ ਸਾਰੇ ਜਿਹੜਾ ਇਹ ਸੀਮੈਂਟ ਆ ਇੱਦਾਂ ਆਪਾਂ ਕਰੰਡੀ ਦੇ ਨਾਲ ਮੈਂ ਪਾਉਣਾ ਸ਼ੁਰੂ ਕਰ ਦਿੱਤਾ। ਕਰੰਡੀ ਨਾਲ ਪਾ ਲਓ, ਬੇਸ਼ੱਕ ਤੁਸੀਂ ਹੱਥ ਦੇ ਨਾਲ ਪਾ ਲਓ, ਜਿਵੇਂ ਤੁਹਾਨੂੰ ਸਹੀ ਲੱਗੇ। ਵੀ ਚਲੋ ਵੈਸੇ ਤਾਂ ਹੁੰਦਾ ਨਾ ਵੀ ਜਿਹਦਾ ਕੰਮ ਆ ਉਹਨੂੰ ਸੁਹਾਵੇ, ਪਰ ਆਪਾਂ <laughs> ਦੇਖ ਕੇ ਕਿਸੇ ਦੇ ਮੈਂ ਬਣਿਆ ਦੇਖਿਆ ਸੀਗਾ ਅਤੇ ਸਾਰੀ ਉਮਰ ਇਹ ਚੁੱਲ੍ਹੇ ਜਿਹੜੇ ਟੁੱਟਦੇ ਨਹੀਂ। ਵੈਸੇ ਮਿਸਤਰੀ ਇਹੋ ਜਿਹੀਆਂ ਸਕੀਮਾਂ ਆਪਾਂ ਨੂੰ ਦੇ ਤਾਂ ਸਕਦੇ, ਉਹ ਤਾਂ ਨਹੀਂ ਦਿੰਦੇ। ਜੇ ਉਹ ਸਕੀਮ ਦੇਣਗੇ ਤਾਂ ਫਿਰ ਆਪਾਂ ਮਿਸਤਰੀਆਂ ਨੂੰ ਕਹਿ ਕਹਿ ਦੇਣਾ ਹੁੰਦਾ ਵੀ ਬਾਈ ਸਾਡੇ ਬਣਾ ਜਾ, ਹੈ ਨਾ, ਤੂੰ ਹੀ ਚੁੱਲ੍ਹਾ। ਅਤੇ ਫਿਰ ਤਾਂ ਕਰਕੇ ਮਿਸਤਰੀ ਇਹੋ ਜਿਹੀਆਂ ਸਕੀਮਾਂ ਆਪਾਂ ਨੂੰ ਦਿੰਦੇ ਨਹੀਂ। ਅਤੇ ਇਹ ਮੈਂ ਕਿਸੇ ਦੇ ਦੇਖ ਲਿਆ ਅਤੇ ਹੁਣ ਮੈਂ ਵੀ ਚਲੋ ਬਣਾਉਣ ਲੱਗੀ ਹਾਂ, ਅਤੇ ਤੁਹਾਨੂੰ ਵੀ ਮੈਨੂੰ ਲੱਗਦਾ ਵੀ ਇਹ ਸਕੀਮ ਬਹੁਤ ਵਧੀਆ ਲੱਗੂਗੀ, ਕਿਉਂਕਿ ਇਹ ਲੋਕ ਟਾਈਲਾਂ ਜਿਹੜੀਆਂ ਬਣੀਆਂ ਹੁੰਦੀਆਂ ਬਹੁਤ ਮਜ਼ਬੂਤ ਹੁੰਦੀਆਂ ਅਤੇ ਇਹ ਭੁਰਦਾ ਨਹੀਂ ਚੁੱਲ੍ਹਾ, ਨਾ ਹੀ ਇਹਦਾ ਟੁੱਟਦਾ। ਬਸ ਕੇਰਾਂ ਆਪਾਂ ਬਣਾਉਣਾ ਅਤੇ ਬਣਾਉਣਾ ਹੈਗਾ ਜੀ ਤਿੰਨ ਤਿੰਨ ਇੱਟਾਂ ਇਸ ਹਿਸਾਬ ਨਾਲ ਰੱਖਣੀਆਂ, ਮਤਲਬ ਜਿਹੜੀਆਂ ਨੁੱਕਰਾਂ ਹੁੰਦੀਆਂ ਹੈ ਨਾ ਇੱਟਾਂ ਦੀਆਂ, ਉਹ ਆਪਸ ਦੇ ਵਿੱਚ ਜਿਹੜੀਆਂ ਜੁੜਨੀਆਂ ਚਾਹੀਦੀਆਂ। ਅਤੇ ਮੂੰਹ ਆ ਜਿਹੜਾ ਤੁਸੀਂ ਚੁੱਲ੍ਹੇ ਦਾ ਕਿੰਨਾ ਕੁ ਰੱਖਣਾ, ਤੁਸੀਂ ਚੁਰ ਬਣਾਉਣੀ ਆ, ਉਹ ਤੁਸੀਂ ਆਪਦੇ ਹਿਸਾਬ ਨਾਲ ਬਣਾ ਲਓ। ਅਸੀਂ ਬਾਹਲਾ ਛੋਟਾ ਵੀ ਨਹੀਂ ਬਣਾ ਰਹੇ ਅਤੇ ਬਾਹਲਾ ਵੱਡਾ ਵੀ ਨਹੀਂ, ਵੀ ਚੁਰ ਦਾ ਕੰਮ ਵੀ ਦੇਵੇ ਹੈ ਨਾ ਅਤੇ ਚੁੱਲ੍ਹੇ ਦਾ ਵੀ ਦੇਵੇ, ਉਸ ਹਿਸਾਬ ਨਾਲ ਇੱਦਾਂ ਨੁੱਕਰਾਂ ਇੱਧਰੋਂ ਕੰਨੀ ਤੋਂ ਜੋੜਨੀਆਂ ਅਤੇ ਵਿਚਾਲੇ ਆ ਜਿਹੜਾ ਉਹ ਜ਼ਿਆਦਾ ਆਪਣੇ ਤੋਂ ਸੀਮੈਂਟ ਆ ਜਿਹੜਾ ਉਹ ਨਹੀਂ ਭਰਿਆ ਜਾਣਾ, ਜਿਹੜੀ ਆਹ ਜਗ੍ਹਾ ਬਚ ਜੂਗੀ। ਅਤੇ ਇੱਥੇ ਆਪਾਂ ਛੋਟੀਆਂ ਛੋਟੀਆਂ ਜਿਵੇਂ ਇੱਟਾਂ ਦੀਆਂ ਡਲੀਆਂ ਹੁੰਦੀਆਂ ਹੈ ਨਾ, ਉਹ ਆਪਾਂ ਪਾ ਸਕਦੇ ਹਾਂ। ਆਹ ਵਾਲੀਆਂ ਕੋਰਨਰ ਜੋੜਨੇ ਆ ਅਤੇ ਇਹਦੀ ਸ਼ੇਪ ਆ ਦੇਖੋ ਸੋਹਣੀ ਬਣੂਗੀ ਅਤੇ ਅੱਗੋਂ ਬਿਲਕੁਲ ਇਹ ਚੁੱਲ੍ਹੇ ਵਾਂਗੂ ਬਣੂਗਾ। ਮੂੰਹ ਤੁਸੀਂ ਆਪਦੇ ਅਨੁਸਾਰ ਜਿਵੇਂ ਛੋਟਾ ਵੱਡਾ ਉਹ ਰੱਖ ਸਕਦੇ ਹੋ, ਜਿੰਨਾ ਕੁ ਰੱਖਣਾ, ਜਿਵੇਂ ਛਟੀਆਂ ਬਾਲਣੀਆਂ, ਲੱਕੜਾਂ ਛਟੀਆਂ ਦਾ ਤਾਂ ਹੁਣ ਟਰੈਂਡ ਹੀ ਚਲਾ ਗਿਆ ਨਾ। ਤਾਂ ਇੱਦਾਂ ਹੁਣ ਆਪਾਂ ਇਹ ਮੈਂ ਭਿਉਂ ਕੇ ਰੱਖ ਲਈਆਂ ਸੀ ਪਹਿਲਾਂ ਹੀ ਟੁਕੜੀਆਂ। ਇੱਦਾਂ ਆਪਾਂ ਡਲਿਆਂ ਦੀਆਂ ਛੋਟੀਆਂ ਛੋਟੀਆਂ ਜਿਵੇਂ ਆਪਣੇ ਹੁੰਦੀ ਹੈ ਬੱਜਰੀ ਹੈ ਨਾ, ਉੱਦਾਂ ਇਹਦੇ ਵਿੱਚ ਭਰ ਦੇਣੀ ਹੈ ਫਿਰ, ਤਾਂ ਕਿ ਸੀਮੈਂਟ ਆ ਜਿਹੜਾ ਉਹ ਜ਼ਿਆਦਾ ਮਤਲਬ ਖੜ੍ਹ ਜੇ ਨਾਲੇ ਤਾਂ, ਅਤੇ ਨਾਲੇ ਸੀਮੈਂਟ ਆ ਜਿਹੜਾ ਉਹ ਜ਼ਿਆਦਾ ਤਰੇੜਾਂ ਦੇ ਵਿੱਚ ਆ ਜਿਹੜਾ ਉਹ ਨਾ ਭਰਿਆ ਜਾਵੇ। ਅਤੇ ਇੱਦਾਂ ਇਹਦੇ ਨਾਲ ਪੂਰਾ ਇਹ ਮਜ਼ਬੂਤੀ ਵਾਲਾ ਕੰਮ ਆ ਜਿਹੜਾ ਉਹ ਹੋ ਜਾਊਗਾ। ਇਸ ਤਰ੍ਹਾਂ ਤੁਸੀਂ ਬਣਾਉਣਾ ਅਤੇ ਫਿਰ ਮਿਸਤਰੀਆਂ ਵਾਂਗੂ ਆ ਜਿਹੜਾ ਇੱਦਾਂ ਕਰੰਡੀਆਂ ਭਰ ਭਰ ਕੇ ਇਹਨੂੰ ਪਾ ਦੇਣਾ। ਅਤੇ ਫਿਰ ਇਹਦੇ ਉੱਪਰ ਵੀ ਆਪਾਂ ਇੱਕ ਲੇਅਰ ਆ ਜਿਹੜੀ ਉਹ ਸੀਮੈਂਟ ਦੀ ਲਗਾਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਾਰਿਆਂ ਦੇ ਕੰਮ ਦੀ ਇਹ ਸਕੀਮ ਆ ਜਿਹੜੀ ਤੁਹਾਨੂੰ ਕਿਸੇ ਨੇ ਨਹੀਂ ਦੱਸਣੀ, ਕਿਉਂਕਿ ਇਹ ਬਹੁਤ ਮਤਲਬ ਦੁਬਾਰਾ ਤੁਹਾਨੂੰ ਚੁੱਲ੍ਹਾ ਲੈਣ ਦੀ ਨਹੀਂ ਕਦੇ ਜ਼ਰੂਰਤ ਪੈਗੀ। ਪਿੰਡਾਂ ਵਾਲਿਆਂ ਨੂੰ ਤਾਂ ਪਤਾ ਹੀ ਆ ਹੈ ਨਾ, ਚੁੱਲ੍ਹੇ ਹੁਣ ਟੁੱਟਦੇ ਬਹੁਤ ਆ, ਬਹੁਤ ਕੰਮ ਆ ਜਿਹੜੇ ਉਹ ਚੁੱਲ੍ਹੇ 'ਤੇ ਕਰਨੇ ਹੁੰਦੇ ਆ ਹੈ ਨਾ, ਵੀ ਕੋਈ ਆਪਾਂ ਦਾਲ ਦੂਲ, ਅਸੀਂ ਵੀ ਹੁਣ ਬੇਸ਼ੱਕ ਸ਼ਹਿਰਾਂ ਵਾਲੇ ਆ, ਜਿਵੇਂ ਕਦੇ ਕੋਈ ਦਾਲ ਬਣਾਉਣੀ ਆ, ਸਾਗ, ਹੁਣ ਸਾਗ ਦੀ ਰੁੱਤ ਆ, ਜਿਵੇਂ ਸਾਗ ਤਾਂ ਫਿਰ ਚੁੱਲ੍ਹੇ ਦਾ ਹੀ ਹੈ ਨਾ ਸਵਾਦ ਲੱਗਦਾ। ਅਤੇ ਇੱਦਾਂ ਆਪਾਂ ਜਿਹੜੀ ਇੱਕ ਲੇਅਰ ਆ ਉਹ ਸੀਮੈਂਟ ਦੀ ਇਹਦੇ ਵਿੱਚ ਇੱਦਾਂ ਲਗਾ ਲੈਣੀ ਆ, ਬਿਲਕੁਲ ਮਿਸਤਰੀਆਂ ਵਾਂਗੂ। ਆਏਂ ਤਾਂ ਕੋਈ ਕਮੀ ਪੇਸ਼ੀ ਰਹਿ ਹੀ ਸਕਦੀ ਆ, ਆਪਣਾ ਕਿਹੜਾ ਇਹ ਕੰਮ ਆ ਹੈ ਨਾ, ਪਰ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ ਵੀ ਜਿਹੜਾ ਆਪਾਂ ਕਰ ਨਾ ਸਕੀਏ। ਆਪਾਂ ਸਾਰੇ ਕੰਮ, ਜਿਹੜਾ ਇਨਸਾਨ ਆ ਹੈ ਨਾ, ਉਹ ਕੋਈ ਵੀ ਕੰਮ ਆ ਜਿਹੜਾ ਕਰ ਸਕਦਾ, ਬਸ ਤੁਹਾਡੇ 'ਚ ਲਗਨ ਹੋਣੀ ਚਾਹੀਦੀ ਆ। ਵੀ ਇਹ ਨਹੀਂ ਹੈਗਾ ਵੀ ਇਹ ਉਹਦਾ ਹੀ ਕੰਮ ਆ ਅਤੇ ਉਹੀ ਕਰੂਗਾ ਹੈ ਨਾ, ਜਿਹਦਾ ਆਪਾਂ ਕੋਈ ਵੀ ਕੰਮ ਆ ਜਿਹੜਾ ਉਹ ਕਰ ਸਕਦੇ ਹਾਂ, ਬਸ ਚਾਹਤ ਹੋਣੀ ਚਾਹੀਦੀ ਹੈ ਵੀ ਆਪਾਂ ਸਿੱਖਣਾ ਚਾਹੀਏ, ਕਰਨਾ ਚਾਹੀਏ ਹਰੇਕ ਕੰਮ। ਹੁਣ ਉਵੇਂ ਸੇਮ ਪ੍ਰੋਸੈਸ ਆ ਜਿਹੜਾ ਕਰਨਾ, ਦੋ ਲਾਈਨਾਂ ਆਪਣੀਆਂ ਲੱਗ ਗਈਆਂ। ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਤੁਹਾਨੂੰ ਇਹ ਸਕੀਮ ਕਿਵੇਂ ਲੱਗੀ ਇਹ ਵੀ ਜ਼ਰੂਰ ਦੱਸਿਓ। ਅਤੇ ਤੁਸੀਂ ਇੱਦਾਂ ਕਦੇ ਪਹਿਲਾਂ ਚੁੱਲ੍ਹਾ ਬਣਾਇਆ ਇਹ ਵੀ ਦੱਸਣਾ। ਵੈਸੇ ਅਸੀਂ ਤਾਂ ਪਹਿਲੀ ਵਾਰੀ ਬਣਾ ਰਹੇ ਹਾਂ, ਕਿਉਂਕਿ ਅਸੀਂ ਪਹਿਲਾਂ ਦੂਜੇ ਮੁੱਲ ਦੇ ਚੁੱਲ੍ਹੇ ਜੇ ਲੈਂਦੇ ਸੀ, ਚੁੱਲ੍ਹੀਆਂ ਹੀ ਛੋਟੀਆਂ ਛੋਟੀਆਂ, ਅਤੇ ਉਹ ਟੁੱਟ ਜਾਂਦੀਆਂ ਸੀ। ਖੋਆ ਵਗੈਰਾ ਤਾਂ ਜਮਾਂ ਹੀ ਨਹੀਂ ਸੀ ਕੱਢਿਆ ਜਾਂਦਾ ਉਹਨਾਂ 'ਤੇ, ਨਾ ਹੀ ਆਪਾਂ ਕੜਾਹਾ ਧਰ ਸਕਦੇ ਸੀ। ਬਸ ਸਾਗ ਸੂਗ ਮਾੜਾ ਮੋਟਾ ਜਿਵੇਂ ਛੋਟੇ ਪਤੀਲੇ 'ਚ ਆਪਾਂ ਬਣਾ ਲੈਂਦੇ ਸੀ। ਚਲੋ ਚਾਹ ਪਾਣੀ ਤਾਂ ਹੁਣ ਕੋਈ ਚੁੱਲ੍ਹਿਆਂ 'ਤੇ ਕਰਦਾ ਹੀ ਨਹੀਂ ਹੈ ਨਾ, ਵੀ ਬੰਦਾ ਸਾਗ ਤਾਂ ਚਲੋ ਬਣਾਉਂਦਾ ਹੀ ਹੈ, ਸਾਗ ਬਣਾਉਂਦਾ ਕੋਈ ਇਸ ਰੁੱਤ ਦੇ ਵਿੱਚ ਗਜਰੇਲਾ, ਪਿੰਨੀਆਂ ਹੈ ਨਾ, ਅਤੇ ਕਦੇ ਕਦੇ ਚਲੋ ਬੰਦਾ ਖੋਆ ਵੀ ਤਾਂ ਬਣਾ ਹੀ ਲੈਂਦਾ।
ਤੇ ਹੁਣ ਦੂਜੀ ਲੇਅਰ ਆ ਜਿਹੜੀ, ਉਹ ਵੀ ਆਪਾਂ ਸੇਮ ਆ ਜਿਹੜੀ ਉਸ ਤਰ੍ਹਾਂ ਹੀ ਲਗਾ ਦੇਣੀ ਹੈਗੀ ਆ। ਸੀਮੈਂਟ ਆ ਜਿਹੜਾ ਇਹਦੇ ਵਿੱਚ ਨਿਰਾ ਹੀ ਲੱਗਦਾ ਹੁੰਦਾ, ਵੀ ਜ਼ਿਆਦਾ ਨਹੀਂ ਆਪਾਂ ਐਂ ਹੋਏ ਤੁਸੀਂ ਬਰੇਤੀ ਘੋਲ ਲਓ ਹੈ ਨਾ, ਅਤੇ ਫਿਰ ਉਹ ਭੁਰੀ ਜਾਵੇ, ਫਿਰ ਉਹ ਟਾਈਲਾਂ ਜੁੜਨ ਨਾ ਹੈ ਨਾ ਆਪਸ ਦੇ ਵਿੱਚ। ਤਾਂ ਇਹ ਤੁਸੀਂ ਆ ਜਿਹੜਾ ਇਹ ਧਿਆਨ ਰੱਖਣਾ। ਇੱਦਾਂ ਦੇਖੋ ਭਰ ਭਰ ਕੇ ਸੀਮੈਂਟ ਆ ਜਿਹੜਾ ਚੰਗੀ ਤਰ੍ਹਾਂ ਆਪਾਂ ਲਗਾਉਣਾ ਹੈਗਾ। ਇਹ ਤਾਂ ਬਿਲਕੁਲ ਕੱਚ ਵਾਂਗੂ ਜਿਹੜਾ ਜੁੜ ਜਾਂਦਾ, ਕਿਉਂਕਿ ਨਿਰਾ ਸੀਮੈਂਟ ਤਾਂ ਚਲੋ ਕੰਮ ਕਰਦਾ, ਬੇਸ਼ੱਕ ਪਹਿਲਾਂ ਵਾਲੇ ਸੀਮੈਂਟ ਵੀ ਨਹੀਂ ਰਹੇ ਹੈਗੇ, ਪਰ ਇਹ ਨਿਰਾ ਜਿਹੜਾ ਹੈਗਾ ਉਹ ਜ਼ਰੂਰ ਆ ਜਿਹੜਾ ਕੰਮ ਕਰਦਾ। ਹੁਣ ਆਪਣੀ ਤੀਜੀ ਲੇਅਰ ਆ ਜਿਹੜੀ ਇਹ ਸਟਾਰਟ ਹੋ ਗਈ ਅਤੇ ਇਹਦੇ ਵਿੱਚ ਜਿਵੇਂ ਕਿੱਲ ਆਪਾਂ ਉਹ ਵੀ ਲਗਾ ਸਕਦੇ ਹੁੰਦੇ ਹਾਂ, ਜਿਵੇਂ ਪਤੀਲਾ ਰੁੜਨ ਤੋਂ ਆਪਾਂ ਕਿੱਲ ਲਗਾਉਣਾ ਹੁੰਦਾ, ਉਹ ਵੀ ਆਪਾਂ ਲਗਾ ਸਕਦੇ ਹਾਂ। ਉਵੇਂ ਹੁਣ ਡਲੀਆਂ ਜਿਹੜੀਆਂ ਇਸ ਲੇਅਰ ਦੇ ਵਿੱਚ ਵੀ ਆਪਾਂ ਭਰ ਦਿੱਤੀਆਂ ਹੈਗੀਆਂ ਛੋਟੀਆਂ ਛੋਟੀਆਂ, ਵੀ ਇੱਥੇ ਸਪੇਸ ਰਹਿਣੀ ਹੁੰਦੀ ਆ ਇਹਦੇ ਵਿੱਚ। ਬਾਕੀ ਜਿਹੜੀ ਸ਼ੇਪ ਆ ਦੇਖੋ ਇਹਦੀ ਜਮਾਂ ਉਹ ਜਿਵੇਂ ਨੋਰਮਲ ਆਪਾਂ ਬੁੜੀਆਂ ਹੈ ਨਾ ਅੱਗੇ ਕੱਚੇ ਚੁੱਲ੍ਹੇ, ਮੈਂ ਤਾਂ ਕੱਚੇ ਵੀ ਬਹੁਤ ਬਣਾਏ ਆ, ਅਤੇ ਉਵੇਂ ਬਣਾਉਂਦੀਆਂ ਸੀ, ਉਵੇਂ ਹੀ ਇਹਦੀ ਸ਼ੇਪ ਆ ਜਿਹੜੀ ਆਉਂਦੀ ਹੈ, ਸੋਹਣੀ ਸ਼ੇਪ ਆਉਂਦੀ ਆ। ਮਤਲਬ ਇੱਦਾਂ ਨਹੀਂ ਹੈਗਾ ਵੀ ਬਣਾਇਆ ਚੁੱਲ੍ਹਾ ਅਤੇ ਭੈੜਾ ਲੱਗੂਗਾ। ਬਿਲਕੁਲ ਜਿਵੇਂ ਚੁਰ ਵੀ ਆਪਾਂ ਇੱਦਾਂ ਹੀ ਬਣਾ ਸਕਦੇ ਹੈਗੇ ਹਾਂ। ਚੁਰ ਵੀ ਆਪਾਂ ਥੋੜ੍ਹਾ ਮੂੰਹ ਖੁੱਲ੍ਹਾ ਕਰ ਲਓ ਇਹਦਾ ਅਤੇ ਇਹਨੂੰ ਚੁੱਲ੍ਹੇ ਦਾ ਕੰਮ ਵੀ ਲੈ ਸਕਦੇ ਹਾਂ ਇਹ ਤੋਂ, ਅਤੇ ਚੁਰ ਦਾ ਕੰਮ ਆ ਜਿਹੜਾ ਉਹ ਵੀ ਲਿਆ ਜਾ ਸਕਦਾ। ਹੁਣ ਇਹਦੇ ਉੱਤੇ ਫੇਰ ਆਪਾਂ ਜਿਹੜਾ ਸੀਮੈਂਟ ਆ ਜਿਹੜਾ ਉਹ ਭਰਨਾ ਸ਼ੁਰੂ ਕਰਤਾ। ਹੁਣ ਲਾਸਟ 'ਤੇ ਇਹਨੂੰ ਆਪਾਂ ਲਿਪਾਂਗੇ ਵੀ, ਕਿਉਂਕਿ ਲਿਪੇ ਬਿਨਾਂ ਨਹੀਂ ਇਹਦਾ ਕੰਮ ਲੋਟ ਆਉਂਦਾ ਹੁੰਦਾ ਅਤੇ ਨਾ ਹੀ ਬੁੜੀਆਂ ਨੂੰ ਐ ਸਬਰ ਆਉਂਦਾ ਹੈ ਨਾ ਆਪਾਂ ਨੂੰ ਵੀ ਲਿਪੇ ਬਿਨਾਂ ਗੱਲ ਜਿਹੀ ਨਹੀਂ ਬਣਦੀ। ਇੱਦਾਂ ਹੁਣ ਇਹਨੂੰ ਆਪਾਂ ਸੀਮੈਂਟ ਦੀ ਫੇਰ ਆ ਜਿਹੜੀ ਤੀਜੀ ਵਾਰੀ ਲੇਅਰ ਲਗਾਤੀ। ਤਿੰਨ ਵਾਰੀ ਲੱਗਣੀਆਂ ਜੀ ਨੌ ਇੱਟਾਂ, ਤਿੰਨ ਤਿੰਨ ਹਰ ਗੇੜੇ ਆਪਣੀਆਂ ਜਿਹੜੀਆਂ ਇਹ ਇੱਟਾਂ ਧਰੀਆਂ ਜਾਣੀਆਂ ਲੋਕ ਟਾਈਲਾਂ। ਇਹ ਜੇ ਤੁਸੀਂ ਮੁੱਲ ਵੀ ਲੋਕ ਟਾਈਲਾਂ ਨੌ ਲੈ ਕੇ ਬਣਾ ਲਓਗੇ ਨਾ, ਤਾਂ ਵੀ ਤੁਸੀਂ ਫਾਇਦੇ ਦੇ ਵਿੱਚ ਰਹੋਗੇ, ਕਿਉਂਕਿ ਇੱਕ ਛੋਟੀ ਜਿਹੀ ਚੁੱਲ੍ਹੀ ਹੈ ਜਿਹੜੀ ਉਹ 150 ਦੀ ਆਉਂਦੀ ਹੈ। ਪਹਿਲਾਂ ਤਾਂ ਉਹ ਸੋਹਣੇ ਬਣਾਉਂਦੇ ਸੀ, ਮਜ਼ਬੂਤ ਬਣਾਉਂਦੇ ਸੀ, ਹੁਣ ਤਾਂ ਬਈ ਉਹ ਉਹਦੀ ਭੁਰ ਜਾਂਦੇ, ਪਤਾ ਨਹੀਂ ਉਹ ਬਰੇਤੀ ਦੇ ਹੀ ਬਣਾਏ ਹੁੰਦੇ ਆ। ਚਲੋ ਕਹਿਣਾ ਵੀ ਨਹੀਂ ਚਾਹੀਦਾ, ਜਿਹਦਾ ਹੈ ਨਾ ਕੰਮ ਕਾਰ ਆ ਵੀ ਉਹਨੂੰ ਸਮੰਡਣਾ ਹੋਵੇ, ਪਰ ਹੁਣ ਇਹ ਕੰਮ ਆ ਜਿਹੜਾ ਉਹ ਖਰਾਬ ਹੋ ਗਿਆ ਥੋੜ੍ਹਾ ਜਿਹਾ। ਅਤੇ ਹੁਣ ਆਪਾਂ ਲਿਫਾਫਾ ਚੜ੍ਹਾ ਲਿਆ ਅਤੇ ਹੁਣ ਲਿਪਣਾ ਸ਼ੁਰੂ ਕਰਤਾ, ਕਿਉਂਕਿ ਚੁੱਲ੍ਹਾ ਲਿਪੇ ਬਿਨਾਂ ਹੈ ਨਾ ਸਬਰ ਨਹੀਂ ਆਉਂਦਾ। ਮੈਂ ਤਾਂ ਬਹੁਤ ਅੱਗੇ ਪੋਚੇ ਪੂਚੇ ਵੀ ਚੁੱਲ੍ਹਿਆਂ ਨੂੰ ਬਹੁਤ ਲਗਾ ਕੇ ਰੱਖਦੀ ਸੀ, ਅਤੇ ਹੁਣ ਤਾਂ ਚਲੋ ਹੈ ਨਾ ਵੀ ਜਦੋਂ ਮਿੱਟੀਆਂ ਹੀ ਹੈ ਨਹੀਂ ਤਾਂ ਫਿਰ ਬੰਦਾ ਚੁੱਲ੍ਹਾ ਵੀ ਕਿੱਥੋਂ ਬਣਾਵੇ। ਹੁਣ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਵੀ ਜਿਵੇਂ ਪੱਕਾ ਚੁੱਲ੍ਹਾ ਤਪਦਾ ਹੈ ਨਾ, ਉਵੇਂ ਪਰਿਵਾਰ ਤਪਦਾ, ਵੀ ਪੱਕੇ ਚੁੱਲ੍ਹੇ ਨਾ ਭਾਈ ਬਣਾਓ, ਕੱਚੇ ਬਣਾਓ। ਪਰ ਹੁਣ ਜਦੋਂ ਕਿਤੇ ਮਿੱਟੀ ਹੈ ਨਹੀਂ ਵੀ ਹੈ ਨਾ, ਮਜਬੂਰੀ ਹੈਗੀ ਆ ਵੀ ਚੁੱਲ੍ਹੇ ਹਰੇਕ ਨੂੰ ਪੱਕੇ ਹੀ ਬਣਾਉਣੇ ਪੈਂਦੇ ਆ, ਅਤੇ ਨਾ ਚੁੱਲ੍ਹੇ ਬਿਨਾਂ ਸਰਦਾ ਹੀ ਆ ਹੈ ਨਾ। ਚੁੱਲ੍ਹਾ ਤਾਂ ਸ਼ਿੰਗਾਰ ਹੈਗਾ ਘਰ ਦਾ ਹੈ ਨਾ, ਇੱਥੋਂ ਹੀ ਤਾਂ ਸਾਰੀ ਬਰਕਤ ਆ ਜਿਹੜੀ ਤੁਰਨੀ ਹੁੰਦੀ ਆ, ਅਤੇ ਜ਼ਰੂਰਤ ਹੀ ਰਹਿੰਦੀ ਹੈਗੀ। ਹੁਣ ਸਾਡੇ ਸ਼ਹਿਰਾਂ 'ਚ ਜਿਵੇਂ ਲਿਫਾਫੇ ਲਫੂਫੇ ਅਸੀਂ ਕਦੇ ਕੂੜੇ 'ਚ ਨਹੀਂ ਪਾਏ, ਅਤੇ ਉਹ ਜਿੱਦੇ ਹੁਣ ਸਾਗ ਕੋਈ ਦਾਲ ਦੂਲ ਧਰਦੇ ਹਾਂ ਤਾਂ ਉਹ ਵੀ ਸਾਰੇ ਲੇਖੇ ਲੱਗ ਜਾਂਦੇ ਆ। ਅਤੇ ਇੱਦਾਂ ਦੇਖੋ ਇਹਨੂੰ ਚੰਗੀ ਤਰ੍ਹਾਂ ਆਪਾਂ ਪੋਚ ਦੇਣਾ। ਜੇ ਕੇਰਾਂ ਆਪਾਂ ਇਹ ਮਿਹਨਤ ਕਰ ਲਈ ਤਾਂ ਬਸ ਦੁਬਾਰਾ ਆਪਾਂ ਨੂੰ ਕਦੇ ਵੀ ਚੁੱਲ੍ਹਾ ਬਣਾਉਣ ਦੀ <laughs> ਆਪਦੀ ਆਪਦੀ ਜ਼ਿੰਦਗੀ ਲੰਘ ਜੂਗੀ ਵੀ ਮਤਲਬ ਨਾ ਇਹ ਟੁੱਟੇ ਅਤੇ ਨਾ ਹੀ ਆਪਾਂ ਨੂੰ ਦੁਬਾਰਾ ਜਿਹੜੀ ਇਹ ਲੋੜ ਪਵੇ, ਕਿਉਂਕਿ ਚਲੋ ਆਪਾਂ ਤਾਂ ਘੱਟ ਬਾਲਦੇ ਹਾਂ, ਜਿਹੜੇ ਜ਼ਿਆਦਾ ਵੀ ਬਾਲਦੇ ਆ ਵੀ ਜਿਵੇਂ ਸਾਰਾ ਕੁਛ ਹੀ ਚੁੱਲ੍ਹੇ 'ਤੇ ਕਰਦੇ ਆ ਨਾ ਪਿੰਡਾਂ ਵਾਲੇ, ਰੋਟੀਆਂ ਰੂਟੀਆਂ ਸਾਰੀਆਂ, ਜਿਵੇਂ ਬਹੁਤ ਜਣਿਆਂ ਦੀਆਂ ਰੋਟੀਆਂ ਹੈ ਨਾ ਆਪਾਂ ਲੇਬਰ ਦੀਆਂ ਬਣਾਉਣੀਆਂ ਹੁੰਦੀਆਂ, ਤਵੀ ਧਰ ਲੈਂਦੇ ਹਾਂ, ਤਾਂ ਇਹ ਚੁੱਲ੍ਹਾ ਹਰ ਕਿਤੇ ਇਹ ਜਿਹੜਾ ਕੰਮ ਆਊਗਾ। ਅਤੇ ਮੈਨੂੰ ਤਾਂ ਇਹ ਵਧੀਆ ਸਕੀਮ ਲੱਗੀ ਵੈਸੇ, ਬਣਾਇਆ ਅਤੇ ਮਜ਼ਬੂਤ ਬਣਿਆ। ਤੁਹਾਨੂੰ ਇਹ ਕਿਵੇਂ ਲੱਗਿਆ ਕਮੈਂਟ ਵੀ ਜ਼ਰੂਰ ਕਰਨਾ, ਜੇ ਕੋਈ ਕਮੀ ਹੋਈ ਤਾਂ ਚਲੋ ਉਹ ਵੀ ਕੱਢ ਦਿਓ, ਕੋਈ ਗੱਲ ਨਹੀਂ, ਆਪਾਂ ਕਿਹੜਾ ਮਿਸਤਰੀ ਹਾਂ ਹੈ ਨਾ।
ਤਾਂ ਕਮੈਂਟ ਆ ਸਾਰਿਆਂ ਨੇ ਜ਼ਰੂਰ ਕਰਨਾ। ਮੈਂ Veerpal Kaur Sekhon Jaito ਤੇ ਤੁਸੀਂ ਜੁੜੇ ਆ ਜੀ ਸਾਡੇ ਪੇਜ ਦੇ ਨਾਲ, ਫੋਲੋ ਕਰ ਲਿਓ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ। ਤੇ ਹੁਣ ਇਹ ਜਿਹੜੀ ਆਸੇ-ਪਾਸੇ ਸੀਗੀ, ਆਪਾਂ ਧੋ ਕੇ ਇਹ ਸੰਦ ਪੈੜੇ ਤੇ ਇੱਥੇ ਸਫਾਈ ਕਰਤੀ ਤੇ ਇੱਥੇ ਛੋਟੀ ਜਿਹੀ ਮੈਂ ਗੁੱਲੀ ਜਿਹੀ ਵੱਟ ਕੇ ਲਾਤੀ ਵੀ ਜਿਵੇਂ ਧੂੰਆਂ ਨਿਕਲਣ ਵਾਸਤੇ, ਜਿਵੇਂ ਆਪਾਂ ਉਹ ਡਿੱਕਰੀ ਜਿਹੀ ਲਾ ਲੈਂਦੇ ਹੁੰਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਮੈਂ Veerpal Kaur Sekhon Jaito, thank you.